ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰੋਜ਼ ਅਨੇਕਾਂ ਸੰਗਤਾਂ ਆਉਂਦੀਆਂ ਗੁਰੂ ਸਤਿਗੁਰੂ ਪਾਤਸ਼ਾਹ ਦੇ ਹੁੰਦੇ, ਜਦੋਂ ਮਹਾਰਾਜ ਸਰੀਰ ਕਰਕੇ ਉੱਥੇ ਹਾਜ਼ਰ ਸਨ। ਇੱਕ ਕੋਈ ਗਰੀਬ ਬੰਦਾ ਮਨ ਵਿੱਚ ਇੱਛਾ ਲੈ ਕੇ ਆਇਆ, ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੇ ਉੱਤੋਂ ਸਭ ਕੁਝ ਪ੍ਰਾਪਤ ਹੁੰਦਾ, ਮੈਂ ਗਰੀਬ ਹਾਂ, ਮੈਂ ਵੀ ਕੁਝ ਮੰਗ ਲਵਾਂ, ਮੇਰੀ ਗਰੀਬੀ ਚੱਕੀ ਜਾਵੇ। ਆਇਆ, ਸੇਵਾ ਕੀਤੀ ਤੇ ਦਰਬਾਰ ਵਿੱਚ ਪਹੁੰਚ ਗਿਆ ਵੀ ਸਤਿਗੁਰ ਪਾਤਸ਼ਾਹ ਮੈਨੂੰ ਪੁੱਛਣਗੇ ਵੀ ਕੀ ਲੋੜ ਹੈ, ਕੀ ਜ਼ਰੂਰਤ ਹੈ, ਮੈਂ ਦੱਸਾਂਗਾ। ਮਹਾਰਾਜ ਦੇ ਕੋਲ ਜਦੋਂ ਦਰਬਾਰ ਵਿੱਚ ਗਿਆ, ਹੁਣ ਗੁਰੂ ਰਾਮਦਾਸ ਮਹਾਰਾਜ ਜਾਣੀ ਜਾਣ ਸਨ, ਸੰਗਤਾਂ ਨੂੰ ਉਪਦੇਸ਼ ਦਿੰਦੇ ਦਿੰਦੇ ਸਤਿਗੁਰ ਪਾਤਸ਼ਾਹ ਦੀ ਨਿਗਾਹ ਪਈ, ਉਹਨੂੰ ਵੀ ਬੁਲਾ ਲਿਆ। ਕਹਿੰਦੇ ਗੁਰਮੁਖ, ਗੁਰੂ ਨਾਨਕ ਦੇ ਦਰ ਤੇ ਆਇਆ, ਮੰਗ ਕੀ ਮੰਗਦਾ? ਕਹਿੰਦਾ ਜੀ ਕਿਰਪਾ ਕਰ ਦਿਓ ਕਿ ਮੇਰੇ ਘਰ ਨਹੀਂ ਹੈ, ਮੈਂ ਗਰੀਬ ਹਾਂ, ਕਿਰਪਾ ਕਰੋ ਕੁਝ ਮਾਇਆ ਮੈਨੂੰ ਬਖਸ਼ ਦਿਓ। ਮਾਇਆ ਜਿੰਨੀ ਕੁ ਬੰਦੇ ਦੀ ਪਹੁੰਚ ਹੁੰਦੀ ਹੈ, ਜਿੱਥੇ ਖੜਾ ਬੰਦਾ, ਜਿੱਥੇ ਭੁੱਖ ਹੈ ਮਨ ਵਿੱਚ, ਉਹੀ ਗੁਰਮੁਖ ਪਿਆਰਿਓ ਬੰਦਾ ਦੱਸੇ। ਸਤਿਗੁਰ ਪਾਤਸ਼ਾਹ ਕਹਿੰਦੇ ਜਾ ਗੁਰੂ ਨਾਨਕ ਦੇ ਦਰ ਦੇ ਤੇਰੇ ਉੱਤੇ ਖੁਸ਼ੇ ਨੇ, ਜਾ ਤੈਨੂੰ ਖੁਸ਼ੇ ਦਿੱਤੇ। ਹੁਣ ਜਦੋਂ ਗੁਰੂ ਇਹ ਗੱਲ ਕਹਿੰਦੇ ਵੀ ਤੈਨੂੰ ਖੁਸ਼ੇ ਬਖਸ਼ੇ, ਗੁਰਮੁਖ ਪਿਆਰੋ ਫਿਰ ਕਿਸੇ ਚੀਜ਼ ਦੀ ਘਾਟ ਰਹਿ ਨਹੀਂ ਸਕਦੀ। ਪਰ ਉਹ ਵਿਚਾਰਾ ਛੋਟੇ ਦਿਮਾਗ ਵਾਲਾ ਬੰਦਾ ਤੁਰ ਪਿਆ ਘਰ ਨੂੰ, ਕਹਿੰਦਾ ਕੀ ਮੈਂ ਲੈਣ ਆਇਆ ਉਰੇ, ਮੈਂ ਮੰਗਦਾ ਮਾਇਆ, ਘਰ ਗਰੀਬ ਆ ਮੈਂ, ਤੇ ਮਹਾਰਾਜ ਕਹਿੰਦੇ ਤੈਨੂੰ ਖੋਸ਼ੇ ਦਿੱਤੇ। ਕਹਿੰਦੇ ਖੋਸ਼ੇ ਮੈਂ ਚੱਟਣੇ ਆ, ਖੋਸ਼ਿਆਂ ਦਾ ਮੈਂ ਕੀ ਕਰੂੰ? ਐਂ ਕਹਿੰਦਾ ਜਾਂਦਾ ਗੁਰੂ ਜੀ ਨੇ ਮੈਨੂੰ ਖੁਸ਼ੇ ਦੇ ਦਿੱਤੇ, ਮੈਂ ਖੁਸ਼ਿਆਂ ਦਾ ਕੀ ਕਰਨਾ, ਗੁਰੂ ਨੇ ਮੈਨੂੰ ਖੁਸ਼ੇ ਦੇ ਦਿੱਤੇ। ਆਹੀ ਗੱਲ ਦੁਹਰਾਉਂਦਾ ਜਾਂਦਾ। ਮੂਹਰੋਂ ਮਿਲ ਗਿਆ ਕਿ ਗੁਰੂ ਦਾ ਸਿੱਖ। ਜਦੋਂ ਮਿਲਿਆ, ਉਹਨੇ ਸੁਣਿਆ ਗੁਰਸਿੱਖ ਨੇ ਲੰਘਦੇ ਨੇ ਉਹਦੇ ਕੋਲ ਦੀ ਵੀ ਗੁਰੂ ਨੇ ਮੈਨੂੰ ਖੁਸ਼ੇ ਦਿੱਤੇ, ਮੈਂ ਖੁਸ਼ਿਆਂ ਦਾ ਕੀ ਕਰਨਾ। ਦੁਖੀ ਜਾਂ ਦੁਖੀ ਹੋਇਆ ਹੋਇਆ ਇਹ ਬੋਲਦਾ ਜਾਂਦਾ ਹੈ। ਉਹ ਗੁਰਸਿੱਖ ਨੇ ਬਾਂਹ ਤੋਂ ਫੜ ਲਿਆ, ਕਹਿੰਦੇ ਗੁਰਮੁਖਾ ਰੁਕੀਂ, ਆ ਕੀ ਕਹਿੰਦਾ? ਕਹਿੰਦਾ ਕਹਿਣਾ ਕੀ ਹੈ, ਗੁਰੂ ਰਾਮਦਾਸ ਦੇ ਦਰਬਾਰ 'ਚ ਗਿਆ ਸੀ, ਮੇਰੀ ਤਾਂ ਇੱਛਾ ਸੀ ਮੈਨੂੰ ਗੁਰੂ ਮਹਾਰਾਜ ਮਾਇਆ ਦੇਣਗੇ ਧਨ, ਤੇ ਬਾਬੇ ਨੇ ਮੈਨੂੰ ਕਹਿੰਦਾ ਤੇਰੇ ਤੇ ਖੁਸ਼ ਨੇ ਗੁਰੂ ਨਾਨਕ ਦੇ, ਮੈਂ ਕਹਿੰਦਾ ਖੁਸ਼ਾਂ ਦਾ ਕੀ ਕਰਾਂ। ਉਹ ਕਹਿੰਦਾ ਕਿੰਨੇ ਮਾਇਆ ਚਾਹੀਦੀ ਹੈ, ਕਿੰਨੀ ਮਾਇਆ? ਉਹਨੇ ਮੰਗ ਲਈ ਵੀ ਇੰਨੀ। ਗੁਰਸਿੱਖ ਕਹਿੰਦਾ ਆਹ ਚੱਕ ਤੈਨੂੰ ਮਾਇਆ ਮੈਂ ਦਿੰਦਾ, ਪਰ ਗੁਰੂ ਦੇ